ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਮੰਦਿਰ ਦੇ ਵਿੱਚ, ਕਿਸ ਮੁੱਦੇ ਨੂੰ ਲੈ ਕੇ?
ਅੱਜ ਸਮੂਹ ਹਿੰਦੂ ਸੰਗਠਨਾਂ ਦੀ ਬੈਠਕ ਹੋਈ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਹਿੰਦੂ ਸੁਰੱਖਿਆ ਸੰਮਤੀ ਦੇ ਰਾਸ਼ਟਰੀ ਪ੍ਰਧਾਨ ਰਜੇਸ਼ ਕੇਰ ਜੀ, ਹਿੰਦੂ ਤਖਤ ਦੇ ਆਪਣਾ ਮੁਖੀ ਗੱਗੀ ਜੀ ਔਰ ਸ਼ੰਕਰਾਨੰਦ ਗਿਰੀ ਜੀ ਜੂਨਾ ਅਖਾੜੇ ਤੋਂ ਤੇ ਹੋਰ ਪਾਸੀ ਸਾਹਿਬ ਲੰਗਰ ਕਮੇਟੀ ਦੇ ਚੇਅਰਮੈਨ ਤੇ ਬਹੁਤ ਸਾਰੇ ਹੋਰ ਹਿੰਦੂ ਸੰਗਠਨਾਂ ਦੇ ਲੀਡਰ ਸਾਹਿਬਾਨ ਹਾਜ਼ਰ ਸੀਗੇ। ਵਿਭਿੰਨ ਹਿੰਦੂ ਸੰਗਠਨਾਂ ਦੇ ਸਨਮਾਨਿਤ ਨੇਤਾ ਆਏ ਔਰ ਮੰਦਰ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਹੈ, ਜਿਸ ਤਰ੍ਹਾਂ ਦੀ ਅਵਿਵਸਥਾ ਹੈ, ਅਸੁੰਦਰੀਕਰਨ ਹੈ, ਉਸ ਨੂੰ ਸੁਧਾਰਨ ਦੇ ਲਈ ਅੱਜ ਤੋਂ 2-3 ਦਿਨ ਪਹਿਲਾਂ ਸਮੂਹ ਹਿੰਦੂ ਸੰਗਠਨਾਂ ਦੇ ਲੀਡਰ ਸਾਹਿਬਾਨ ਨੇ ਲਾਈਵ ਕੀਤਾ। ਪਰ ਅਫਸੋਸ ਰਿਹਾ ਕਿ ਡੀਸੀ ਪਟਿਆਲਾ ਨੂੰ ਜਦਕਿ ਆਉਣਾ ਚਾਹੀਦਾ ਸੀਗਾ, ਆ ਕੇ ਸਾਰੀ ਸਥਿਤੀ ਦਾ ਜਾਇਜ਼ਾ ਲੈਣਾ ਚਾਹੀਦਾ ਸੀਗਾ, ਇੱਕ ਐਸੇ ਐਸਡੀਐਮ ਦੀ ਜ਼ਿੰਮੇਵਾਰੀ ਦੇਤੀ ਜਿਹੜੀ ਐਸਡੀਐਮ ਨਾਭਾ ਲੱਗੀ ਹੈ, ਪਟਿਆਲਾ ਵੀ ਨਹੀਂ ਲੱਗੀ ਹੋਈ, ਤੇ ਉਸ ਨੂੰ ਇਹ ਜ਼ਿੰਮੇਵਾਰੀ ਦਿੱਤੀ। ਡੀਸੀ ਨੇ ਇੱਥੇ ਆਉਣਾ ਉਚਿਤ ਨਹੀਂ ਸਮਝਿਆ, ਜਿਸ ਕਰਕੇ ਹਿੰਦੂ ਸੰਗਠਨਾਂ 'ਚ ਬੜਾ ਅੱਜ ਕੀ ਰੋਸ ਪਾਇਆ ਗਿਆ ਔਰ ਇਹ ਮੀਟਿੰਗ ਉਸ ਰੋਸ ਸਰੂਪ ਹੋਇਆ ਕਿ ਇੱਕ ਤਾਂ ਤੁਸੀਂ ਸ੍ਰੀ ਕਾਲੀ ਮਾਤਾ ਮੰਦਿਰ, ਜਿਹੜਾ ਉੱਤਰ ਭਾਰਤ ਦਾ ਹਿੰਦੂਆਂ ਦਾ ਪ੍ਰਸਿੱਧ ਸਥਾਨ ਹੈ, ਉਸ ਦਾ ਤੁਸੀਂ ਸੌਂਦਰਯਕਰਨ ਲਈ ਕੋਈ ਕੰਮ ਨਹੀਂ ਕੀਤਾ। ਚੇਅਰਮੈਨ ਹੋਣ ਦੇ ਨਾਤੇ ਤੁਸੀਂ ਕਦੇ ਉੱਠ ਕੇ ਆ ਕੇ ਦੇਖਿਆ ਨਹੀਂ। ਸਰੋਵਰ ਦੀ ਹਾਲਤ ਬਹੁਤ ਹੀ ਖਸਤਾ ਦਇਨੀਯ ਹੈ। ਸਾਡੇ ਮੰਦਿਰ ਦੀ ਇਮਾਰਤ ਦੀ ਹਾਲਤ ਬਹੁਤ ਖਸਤਾ ਹੈ। ਜਿੱਥੇ ਆਪਾਂ ਖੜ੍ਹੇ ਹਾਂ, ਫਰਸ਼ ਦੀ ਹਾਲਤ ਬਹੁਤ ਜ਼ਿਆਦਾ ਅੰਦਰਲੇ ਪਾਸੇ ਖਰਾਬ ਹੈ, ਸਫਾਈ ਵਿਵਸਥਾ ਨਹੀਂ, ਚਾਰੇ ਪਾਸੇ ਰੇਹੜੀਆਂ ਦਾ ਜੰਜਾਲ ਲੱਗਿਆ ਹੋਇਆ, ਭਗਤਾਂ ਨੂੰ ਲੁੱਟਿਆ ਖਸੁੱਟਿਆ ਜਾ ਰਿਹਾ। ਤੇ ਬਤੌਰ ਚੇਅਰਮੈਨ ਜਿਹੜੇ ਸ੍ਰੀ ਕਾਲੀ ਮਾਤਾ ਮੰਦਿਰ ਦੇ ਚੇਅਰਮੈਨ ਨੇ ਡੀਸੀ ਸਾਹਿਬ, ਉਹਨਾਂ ਵੱਲੋਂ ਕੋਈ ਯੋਗ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਕਰਕੇ ਅੱਜ ਇਹ ਮੀਟਿੰਗ ਹੋਈ ਹੈ। ਫੈਸਲਾ ਹੋਇਆ ਵੀ ਜੇ ਸ਼ੁੱਕਰਵਾਰ ਤੱਕ ਡੀਸੀ ਪਟਿਆਲਾ ਮੰਦਿਰ ਪ੍ਰਾਂਗਣ 'ਚ ਆ ਕੇ ਸਾਰੀ ਗੱਲਬਾਤ ਧਿਆਨ ਨਾਲ ਸੁਣ ਕੇ ਕਾਰਵਾਈ ਨਹੀਂ ਕਰਾਂਦੀ, ਤਾਂ ਫਿਰ ਸ਼ਨੀਵਾਰ ਨੂੰ ਇੱਥੇ ਸਵੇਰੇ 10 ਵਜੇ ਬਹੁਤ ਵੱਡਾ ਧਰਨਾ ਹਿੰਦੂ ਸਮਾਜ ਵੱਲੋਂ ਲਗਾਇਆ ਜਾਏਗਾ, ਜਿਸ 'ਚ ਸਾਰੇ ਪਟਿਆਲੇ ਦੇ ਹਿੰਦੂ ਸੰਗਠਨਾਂ ਨੂੰ ਖੁੱਲ੍ਹਾ ਸੱਦਾ ਹੈ ਕਿ ਜੇ ਉਹ ਭਗਵਾਨ ਮਾਤਾ ਕਾਲੀ ਦੇ, ਭਗਵਾਨ ਸ਼੍ਰੀ ਰਾਮ ਜੀ ਦੇ ਭਗਤ ਹੈ, ਤਾਂ ਉਹ ਬਿਨਾਂ ਕਿਸੇ ਰਾਜਨੀਤਿਕ ਮਤਭੇਦ ਤੋਂ ਇੱਥੇ ਆਉਣ ਔਰ ਧਰਨੇ 'ਚ ਸ਼ਾਮਲ ਹੋਣ।
ਹਾਂਜੀ, ਤੁਹਾਨੂੰ ਲੱਗਦਾ ਹੈ ਵੀ ਜਿਵੇਂ ਆ ਤੁਸੀਂ ਧਰਨਾ ਲਾਇਆ ਜਾਂ ਮੀਟਿੰਗ ਦੀ ਗੱਲ ਕਰ ਰਹੇ ਹੋ ਵੀ ਪ੍ਰਸ਼ਾਸਨ ਨੂੰ ਕੋਈ ਫਰਕ ਪਏਗਾ? ਕਿਉਂਕਿ ਕਿੰਨੇ ਸਾਲਾਂ ਤੋਂ ਜਿਹੜਾ ਇਹ ਮੰਦਿਰ ਦਾ ਮਾਹੌਲ ਖਰਾਬ ਹੋਇਆ ਪਿਆ ਹੈ।
ਫਿਰ ਤੁਹਾਨੂੰ ਯਾਦ ਹੋਣਾ ਚਾਹੀਦਾ, ਕਿੰਨੇ ਸਾਲਾਂ ਤੋਂ ਕਿਸੇ ਨੇ ਲਾਈਵ ਨਹੀਂ ਕੀਤਾ ਔਰ ਕਿਸੇ ਨੇ ਮੰਦਿਰ ਦੇ ਲਈ ਧਰਨਾ ਨਹੀਂ ਲਾਇਆ ਔਰ ਕਿਸੇ ਨੇ ਮੰਦਿਰ ਦੇ ਸੌਂਦਰਯਕਰਨ ਦੀ ਗੱਲ ਨਹੀਂ ਕੀਤੀ। ਇਹ ਮੰਦਿਰ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਊਗਾ ਕਿ ਕਿਸੇ ਸਾਰੇ ਸਮੂਹ ਹਿੰਦੂ ਸੰਗਠਨ ਦੇ ਲੀਡਰ ਇੱਕ ਪਲੇਟਫਾਰਮ ਤੇ ਆਏ ਔਰ ਉਹਨਾਂ ਲਈ ਇਹਦੇ ਲਈ ਪ੍ਰਯਾਸ ਕੀਤਾ। ਕਿਸੇ ਵੀ ਲੀਡਰ ਦਾ ਸਵਾਰਥ ਨਹੀਂ ਹੈ, ਵਿਅਕਤੀਗਤ ਸਵਾਰਥ ਨਹੀਂ ਹੈ, ਇਹ ਸਨਾਤਨ ਹਿੰਦੂ ਧਰਮ ਦੇ ਮੰਦਿਰ ਦੇ ਗੱਲ ਕੀਤੀ ਜਾ ਰਹੀ ਹੈ।
ਪ੍ਰਧਾਨ, ਦੇਖਿਆ ਜਿਵੇਂ ਜਗਤ ਗੁਰੂ ਪੰਚਾਨੰਦ ਗਿਰੀ ਜੀ ਉਰੇ ਹੁੰਦੇ ਸੀ ਤਾਂ ਕਦੀ ਇਸ ਮੰਦਿਰ ਦਾ ਮਾਹੌਲ ਹੈ ਜਿਹੜਾ ਉਹ ਖਰਾਬ ਨਹੀਂ ਹੋਇਆ। ਹੁਣ ਉਹਨਾਂ ਦੇ ਨਾ ਹੋਣ ਤੋਂ ਬਾਅਦ ਜਿਵੇਂ ਹੋਰ ਸੰਸਥਾ ਉਰੇ ਬੈਠੀਆਂ ਨੇ, ਉਹ ਇੱਕ ਵਾਰ ਵੀ ਮੰਦਿਰ 'ਚ ਗੇੜਾ ਨਹੀਂ ਮਾਰਦੇ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਉਹ ਸਿਰਫ?
ਅਸੀਂ ਕਿਸੇ ਵੀ ਸੰਗਠਨ ਤੇ ਕੋਈ ਟੀਕਾ ਟਿੱਪਣੀ ਨਹੀਂ ਕਰਨਾ ਚਾਹ ਰਹੇ। ਅਸੀਂ ਸਾਰੇ ਸੰਗਠਨਾਂ ਦਾ ਸਹਿਯੋਗ ਮੰਗਿਆ ਹੈ, ਕਿਉਂਕਿ ਸਾਰੇ ਸੰਗਠਨ ਜਿਹੜੇ ਹਿੰਦੂ ਸੰਗਠਨ ਹੈ, ਸ੍ਰੀ ਕਾਲੀ ਮਾਤਾ ਮੰਦਿਰ ਉਹਨਾਂ ਦੇ ਲਈ ਆਸਥਾ ਦਾ ਕੇਂਦਰ ਹੈ ਤੇ ਚਾਹੇ ਉਹਨਾਂ ਦੀ ਸਾਡੇ ਨਾਲ ਮਤਭੇਦ ਹੋਣ, ਚਾਹੇ ਸਾਡੇ ਨਾਲ ਮੇਲ ਮਿਲਾਪ ਨਾ ਵੀ ਹੋਵੇ, ਜਿਵੇਂ ਅਸੀਂ ਮੋਗੇ ਪਹੁੰਚੇ ਔਰ ਸਾਰੇ ਹਿੰਦੂ ਸੰਗਠਨ ਇਕਜੁੱਟ ਹੋ ਕੇ ਲੜੇ, ਕਿਉਂਕਿ ਸਾਡੇ ਰਾਜਨੀਤਿਕ ਮਤਭੇਦ ਆਪਣੀ ਥਾਂ ਹੋ ਸਕਦੇ ਹੈ, ਪਰ ਜਦ ਸਾਡੇ ਧਰਮ ਦੀ ਲੜਾਈ ਦੀ ਗੱਲ ਆਏਗੀ, ਸਾਡੇ ਮੰਦਿਰ ਦੀ ਆਸਥਾ ਦੀ ਗੱਲ ਆਏਗੀ, ਤਾਂ ਅਸੀਂ ਹੱਥ ਜੋੜ ਕੇ ਉਹਨਾਂ ਸਾਰੇ ਸੰਗਠਨਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਮਿਲ ਜੁਲ ਕੇ ਲੜਿਆ ਜਾਏ। ਮੰਦਿਰ ਦਾ ਅਗਰ ਸੌਂਦਰਯਕਰਨ ਹੁੰਦਾ ਹੈ, ਮੰਦਿਰ ਦੀ ਵਿਵਸਥਾ ਅੱਛੀ ਬਣਦੀ ਹੈ, ਤਾਂ ਉਹ ਪਵਨ ਗੁਪਤਾ, ਰਜੇਸ਼ ਕੇਅਰ ਜਾਂ ਮਹਾਮੰਡਲੇਸ਼ਵਰ ਜੀ ਦਾ ਵਿਅਕਤੀਗਤ ਸਵਾਰਥ ਨਹੀਂ ਹੋਏਗਾ, ਉਹ ਸਨਾਤਨ ਧਰਮ ਦਾ ਮਕਸਦ ਹੈ। ਸਨਾਤਨ ਧਰਮ ਲਈ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ।
ਅੱਜ ਮੀਟਿੰਗ ਰੱਖੀ ਗਈ ਸੀ, ਕਿਸ ਵਿਸ਼ੇ ਨੂੰ ਲੈ ਕੇ?
ਦੇਖੋ, ਅੱਜ ਦੀ ਜਿਹੜੀ ਮੀਟਿੰਗ ਹੈ, ਮਹਾਕਾਲੀ ਮੰਦਿਰ ਦੇ ਵਿੱਚ ਜਿਹੜੀ ਅਵਿਵਸਥਾ ਫੈਲੀ ਹੋਈ ਹੈ, ਇੱਥੇ ਸਫਾਈ ਦੀ ਵਿਵਸਥਾ ਹੈ, ਚਾਹੇ ਮੰਦਿਰ ਦੇ ਸੌਂਦਰਿਆਕਰਨ ਦੀ ਵਿਵਸਥਾ ਹੈ, ਉਹ ਪਹਿਲਾਂ ਅਸੀਂ ਅਖਬਾਰਾਂ 'ਚ ਲਿਖ ਕੇ ਵੀ ਦੇ ਚੁੱਕੇ, ਮੀਟਿੰਗ ਵੀ ਕਰ ਚੁੱਕੇ ਹੈ। ਅੱਜ ਉਸੇ ਵਿਸ਼ੇ ਨੂੰ ਲੈ ਕੇ ਸਾਰੇ ਹਿੰਦੂ ਸੰਗਠਨਾਂ ਦੀ ਮੀਟਿੰਗ ਬੁਲਾਈ ਗਈ ਸੀ, ਜਿਹਦੇ ਵਿੱਚ ਸਾਰਿਆਂ ਨੇ ਇੱਕਮਤ ਹੋ ਕੇ ਫੈਸਲਾ ਕੀਤਾ ਹੈ, ਕਿਉਂਕਿ ਡੀਸੀ ਨੇ ਕੋਈ ਸੁਣਵਾਈ ਨਹੀਂ ਕੀਤੀ ਸਾਡੀ ਜੋ ਡਿਮਾਂਡਾਂ ਸੀਗੀਆਂ ਉਹਨਾਂ ਉੱਪਰ। ਅੱਜ ਤੱਕ ਨਾ ਹੀ ਸਾਨੂੰ ਮਿਲਣ ਵਾਸਤੇ ਬੁਲਾਇਆ, ਨਾ ਹੀ ਸਾਡੇ ਨੂੰ ਮਿਲਣ ਵਾਸਤੇ ਆਈ ਹੈ। ਇਸ ਕਰਕੇ ਸਾਰੇ ਹਿੰਦੂ ਸੰਗਠਨਾਂ ਨੇ ਇੱਕ ਫੈਸਲਾ ਲਿਆ ਇੱਕਮਤ ਹੋ ਕੇ ਕਿ ਸ਼ਨੀਵਾਰ ਨੂੰ ਇਸੀ ਮੰਦਿਰ ਦੇ ਬਾਹਰ ਇੱਕ ਵਿਸ਼ਾਲ ਰੋਸ ਧਰਨਾ ਜਿਹੜਾ ਹੈ, ਚੇਤਾਵਨੀ ਧਰਨਾ ਮੰਨ ਕੇ ਚੱਲੋ ਇਸ ਨੂੰ, ਇੱਕ ਲਗਾਇਆ ਜਾਏਗਾ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ, ਤਾਂ ਕਿ ਸਾਡਾ ਮੰਦਿਰ ਪ੍ਰਸ਼ਾਸਨ ਜਾਗੇ ਔਰ ਸਾਡਾ ਕਾਲੀ ਮਾਤਾ ਮੰਦਿਰ ਜਿਹੜਾ ਹੈ, ਮਾਤਾ ਕਾ ਮੰਦਿਰ ਕੋ ਸੋਨੇ ਕਾ ਬਣਾਉਣਾ ਹੈ, ਤਾਂ ਇਸੀ ਤਰਜ਼ ਦੇ ਉੱਪਰ ਅਸੀਂ ਕੰਮ ਕਰਾਂਗੇ। ਤਾਂ ਸਾਰੇ ਹਿੰਦੂ ਸੰਗਠਨ ਨੂੰ ਬੇਨਤੀ ਹੈ, ਸ਼ਨੀਵਾਰ ਨੂੰ ਵੱਧ ਤੋਂ ਵੱਧ ਸੰਖਿਆ ਵਿੱਚ ਆਏ, ਆਪਣੇ ਘਰ ਦੇ ਵਿੱਚ ਲੇਡੀਜ਼ ਹੈ, ਬੱਚੇ ਹੈ, ਸਭ ਨੂੰ ਪਰਿਵਾਰ ਸਹਿਤ ਲੈ ਕੇ ਆਉਣ, ਕਿਉਂਕਿ ਇੱਕ ਧਰਨੇ ਦੇ ਵਿੱਚ ਸ਼ਮੂਲੀਅਤ ਤਾਂ ਹੋਏਗੀ ਹੋਏਗੀ, ਉਹਨਾਂ ਦੀ ਮਾਤਾ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਹਾਜ਼ਰੀ ਵੀ ਜ਼ਰੂਰ ਹੋ ਜਾਏਗੀ। ਇਹੀ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਇੱਕ ਵਾਰੀ ਫਿਰ ਅਪੀਲ ਕਰਾਂਗਾ ਕਿ ਸ਼ਨੀਵਾਰ ਨੂੰ ਸਵੇਰੇ 10 ਵਜੇ ਕਾਲੀ ਮਾਤਾ ਮੰਦਿਰ ਪਰਿਵਾਰ ਸਹਿਤ ਪਹੁੰਚਣ ਔਰ ਇਸ ਧਰਨੇ ਦੇ ਵਿੱਚ ਮਹਾਮਾਈ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਣ। ਜੈ ਮਾਤਾ ਦੀ।